ਗੁੱਡ ਮਾਰਨਿੰਗ ਜੀ। ਫਿੱਟ ਹੋਣ ਦਾ ਆਪਣਾ ਦਿਨ ਆ 29ਵਾਂ ਤੇ ਆਜੋ ਫਿਰ ਸ਼ੁਰੂਆਤ ਕਰੀਏ। ਬਾਬੇ ਦਾ ਨਾਮ ਲੈ ਕੇ ਤੇ ਪੀ ਕੇ ਆਪਾਂ ਬਲੈਕ ਕੌਫੀ ਚੱਲ ਗਏ ਜੀ ਰਨਿੰਗ ਕਰਨ। ਸਾਰਿਆਂ ਨਾਲੋਂ ਪਹਿਲਾਂ ਆਪਾਂ ਦੇਖੀ ਕੁਦਰਤ ਉੱਥੇ ਜਾ ਕੇ ਤੇ ਵਾਹਿਗੁਰੂ ਨੂੰ ਫਿਰ ਮੱਥਾ ਟੇਕਿਆ। ਫਿਰ ਆਪਾਂ 4 ਕਿਲੋਮੀਟਰ ਕੀਤੀ ਰਨਿੰਗ। ਤੁਹਾਡੇ ਸਾਹਮਣੇ ਇੱਕ ਉਦਾਹਰਨ ਆ, ਜਿਹੜੇ ਬੰਦੇ ਦਾ ਐਕਸੀਡੈਂਟ ਹੋਇਆ, ਜੇ ਸੁਬਾਹ 5:30 ਉੱਠ ਕੇ ਉਹ ਸੈਰ ਕਰਨ ਆ ਸਕਦਾ, ਤੁਹਾਨੂੰ ਕੀ ਹੋਇਆ ਨਾ ਬਾਈ।
ਵੇਖ ਲਓ, ਉਹਨੂੰ ਵੀ ਪਤਾ ਬੰਦੇ ਨੂੰ ਵੀ ਜੇ ਮੈਂ ਦੁਬਾਰਾ ਤੁਰਨ ਲੱਗਣਾ ਤਾਂ ਮੈਨੂੰ ਮਿਹਨਤ ਕਰਨੀ ਪੈਣੀ ਆ। ਉਹ ਵੀ ਰੋਜ਼ ਉੱਠ ਕੇ ਸੈਰ ਕਰਨ ਆਉਂਦਾ ਹੀ ਆ। ਤੇ ਯਾਰ ਆਪਾਂ ਨੂੰ ਕੀ ਹੋਇਆ? ਆਪਾਂ ਨੂੰ ਤਾਂ ਰੱਬ ਨੇ ਹੱਡ ਪੈਰ ਆਪਣੇ ਸਲਾਮਤ ਦਿੱਤੇ ਆ। ਆਪਾਂ ਵੀ ਉੱਠੀਏ, ਮਿਹਨਤ ਕਰੀਏ, ਹੈ ਨਾ। ਤਾਂ ਉਹਦੇ ਕਹਿਣ ਨੂੰ ਵੀ ਮਿਹਨਤ ਕਰਨੀ ਪੈਣੀ ਬਈ ਆਪਾਂ ਨੂੰ। ਸੋ ਘਰੇ ਆ ਕੇ ਫਿਰ ਆਪਾਂ ਐਕਸਰਸਾਈਜ਼ਾਂ ਕੀਤੀਆਂ। ਆਪਾਂ ਇਹ ਨਹੀਂ ਵੀ ਮਿਹਨਤ ਹੀ ਲਾਈ ਜਾਈਦੀ ਹੈ 2-2 3-3 ਘੰਟੇ, ਆਪਾਂ ਆਪਦੇ ਸਰੀਰ ਨੂੰ 1 ਘੰਟਾ ਵੀ ਦੇ ਲਈਏ ਨਾ ਡੇਲੀ, ਤਾਂ ਆਪਾਂ ਜ਼ਿਆਦਾ ਨਹੀਂ ਕੋਈ 4-5 ਮਹੀਨਿਆਂ 'ਚ ਫਿੱਟ ਹੋ ਜਾਂਗੇ। ਆਹ ਜਿਹੜੀਆਂ ਪੰਜ ਸੱਤ ਐਕਸਰਸਾਈਜ਼ਾਂ ਕਰੀਦੀਆਂ, ਮੈਂ ਕਹਿੰਦਾ ਵੀ ਇਹ ਬਹੁਤ ਆ, ਡੇਲੀ ਕਰ ਲਈਏ ਆਪਾਂ। ਇਹਦੇ ਨਾਲ ਆਪਣੇ ਸਰੀਰ ਦਾ ਬਹੁਤ ਫਰਕ ਪਿਆ। ਮੇਰਾ ਮਹੀਨੇ 'ਚ ਜ਼ਿਆਦਾ ਨਹੀਂ 6 ਤੋਂ 7 ਕਿਲੋ ਵਜ਼ਨ ਘੱਟ ਗਿਆ, ਠੀਕ ਹੈ ਜੀ। ਉਹ ਵੀ ਐਕਸਰਸਾਈਜ਼ਾਂ ਕਰਕੇ ਫਿਰ ਆਪਾਂ ਡੀਟੌਕਸ ਡਰਿੰਕ ਪੀਤੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।